ਆਹ ਦੇਖੋ ਜੀ, Punjabi University ਦੇ ਬਿਲਕੁਲ ਸਾਹਮਣੇ M A Phil, P H D, NET ਵਾਲੇ ਅਧਿਆਪਕ, ਲੈਕਚਰਾਰ ਸਾਰੇ ਫਲਾਂ ਤੇ ਸਬਜ਼ੀਆਂ ਦੀ ਰੇਹੜੀ ਲਾਈ ਹੋਈ ਹੈ ਇਹਨਾਂ ਨੇ। ਫਲ ਅਤੇ ਸਬਜ਼ੀਆਂ ਵੇਚ ਰਹੇ ਨੇ। ਇਹਨਾਂ ਕੋਲ ਇੰਨੀਆਂ ਡਿਗਰੀਆਂ ਹੋਣ ਦੇ ਬਾਵਜੂਦ ਵੀ ਅੱਜ ਇਹ ਫਲਾਂ ਫਲ ਅਤੇ ਸਬਜ਼ੀਆਂ ਵੇਚਣ ਲਈ ਮਜਬੂਰ ਹੋ ਚੁੱਕੇ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ Punjab ਸਰਕਾਰ ਤੱਕ ਪਹੁੰਚੇ ਤੇ ਇਹਨਾਂ ਦਾ ਕੋਈ ਨੌਕਰੀਆਂ ਦਾ ਹੱਲ ਜ਼ਰੂਰ ਕਰੇ। ਆਹ ਦੇਖੋ ਜੀ, Punjabi University ਦੇ ਬਿਲਕੁਲ ਸਾਹਮਣੇ M A Phil, P H D, NET ਵਾਲੇ ਅਧਿਆਪਕ, ਲੈਕਚਰਾਰ ਸਾਰੇ ਫਲਾਂ ਤੇ ਸਬਜ਼ੀਆਂ ਦੀ ਰੇਹੜੀ ਲਾਈ ਹੋਈ ਹੈ ਇਹਨਾਂ ਨੇ। ਫਲ ਅਤੇ ਸਬਜ਼ੀਆਂ ਵੇਚ ਰਹੇ ਨੇ। ਇਹਨਾਂ ਕੋਲ ਇੰਨੀਆਂ ਡਿਗਰੀਆਂ ਹੋਣ ਦੇ ਬਾਵਜੂਦ ਵੀ ਅੱਜ ਇਹ ਫਲਾਂ ਫਲ ਅਤੇ ਸਬਜ਼ੀਆਂ ਵੇਚਣ ਲਈ ਮਜਬੂਰ ਹੋ ਚੁੱਕੇ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ Punjab ਸਰਕਾਰ ਤੱਕ ਪਹੁੰਚੇ ਤੇ ਇਹਨਾਂ ਦਾ ਕੋਈ ਨੌਕਰੀਆਂ ਦਾ ਹੱਲ ਜ਼ਰੂਰ ਕਰੇ। ਆਹ ਦੇਖੋ ਜੀ, Punjabi University ਦੇ ਬਿਲਕੁਲ ਸਾਹਮਣੇ M A Phil, P H D, NET ਵਾਲੇ ਅਧਿਆਪਕ, ਲੈਕਚਰਾਰ ਸਾਰੇ ਫਲਾਂ ਤੇ ਸਬਜ਼ੀਆਂ ਦੀ ਰੇਹੜੀ ਲਾਈ ਹੋਈ ਹੈ ਇਹਨਾਂ ਨੇ। ਫਲ ਅਤੇ ਸਬਜ਼ੀਆਂ ਵੇਚ ਰਹੇ ਨੇ। ਇਹਨਾਂ ਕੋਲ ਇੰਨੀਆਂ ਡਿਗਰੀਆਂ ਹੋਣ ਦੇ ਬਾਵਜੂਦ ਵੀ ਅੱਜ ਇਹ ਫਲਾਂ ਫਲ ਅਤੇ ਸਬਜ਼ੀਆਂ ਵੇਚਣ ਲਈ ਮਜਬੂਰ ਹੋ ਚੁੱਕੇ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ Punjab ਸਰਕਾਰ ਤੱਕ ਪਹੁੰਚੇ ਤੇ ਇਹਨਾਂ ਦਾ ਕੋਈ ਨੌਕਰੀਆਂ ਦਾ ਹੱਲ ਜ਼ਰੂਰ ਕਰੇ।